ਦਾ ਸਟੂਡੈਂਟ ਆ ਇਹ ਸਾਜਨ ਕੋਸਾ ਦਾ। ਬਲੂ ਕਾਸਟਿਊਮ ਵਿੱਚ ਹੈ ਜੀ ਗੁਣਦੀਪ ਮਾਨਸਾ ਤੋਂ।
ਰਿਸਕ ਨਹੀਂ ਲੈਣਾ ਕੋਈ।
ਸੱਤਰ ਕਿਲੋ ਦੀ ਇਹ ਫਾਈਨਲ ਕੁਸ਼ਤੀ। ਹਾਂਜੀ।
ਹਾਂ, ਨੀਵਾਂ ਰਹਿਣਾ, ਉੱਪਰ ਨਹੀਂ ਚੜਨਾ।
ਤਾੜੀਆਂ ਮਾਰ ਕੇ ਅਸ਼ੀਰਵਾਦ ਦੇ ਦਿਓ ਦੋਨੋਂ ਪਹਿਲਵਾਨਾਂ ਨੂੰ। ਕ੍ਰਾਂਤੀਪਾਲ ਪੰਜ ਜੀ ਪੰਜ ਸੌ ਸੂਰਜ ਦੇ ਲਈ ਪੁੱਜਦਾ ਕਰਦੇ ਆ। ਰਾਜੇ ਦੀ ਨਾਲ ਹੀ ਪੈਸੇ ਫੜੀ ਜਾਏ।
ਹਾਂ, ਚੱਲ ਚੱਲ, ਸ਼ਾਬਾਸ਼।
ਕ੍ਰਾਂਤੀਪਾਲ ਪੰਜ ਸਾਹਿਬ ਜੀ ਸੂਰਜ ਦੇ ਲਈ ਪੰਜ ਸੌ।
ਹਾਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਮਾਰ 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 ਦੇ ਵੱਜ।
ਦੋ ਪੁਆਇੰਟ ਬਣਾ ਲਓ ਸੂਰਜ ਨੇ, ਦੋ ਹੋਰ।
ਵੈਰੀ ਨਾਈਸ, ਸ਼ਾਬਾਸ਼।
ਵੀ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ ਦੋਨੋਂ ਪਹਿਲਵਾਨਾਂ ਲਈ। ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਨੇ ਜਿੱਤਾਂ ਤੇ ਹਾਰਾਂ। ਔਰ ਬੜੀ ਸ਼ਾਨਦਾਰ ਚੱਲਦੀ ਹੋਈ ਕੁਸ਼ਤੀ ਇਹਨਾਂ ਪਹਿਲਵਾਨਾਂ ਦੇ ਦਰਮਿਆਨ ਹੈ।
ਅਟੈਕ ਤੇਰਾ ਹੀ ਚਾਹੀਦਾ, ਅਟੈਕ ਤੇਰੇ ਖਾਊਗਾ ਪਰ ਅੰਦਰ ਭੱਜ ਚੱਲ ਗਿਆ, ਖਿੱਚ ਕੇ ਖਿੱਚ ਕੇ ਖਿੱਚ ਕੇ ਲੈ ਟੂ ਵਨ ਵਨ।
ਕਬੱਡੀ ਦੀਆਂ ਸੈਮੀ ਫਾਈਨਲ ਦੀਆਂ ਟੀਮਾਂ ਵੀ ਆਓ ਜਲਦੀ ਦੇ ਨਾਲ। ਬਾਈ ਐਫਸੀ ਰੁੜਕਾ, ਆਜ਼ਾਦ ਕਬੱਡੀ ਕਲੱਬ ਬਠਿੰਡਾ।
ਹਾਂ, ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂ, ਚੱਲ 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 ਚੱਲ, ਸ਼ਾਬਾਸ਼, ਕੋਈ ਨਹੀਂ, ਆਪ ਹੀ ਆਊ। ਲੈ ਟੂ ਵਨ, ਚੱਲ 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 ਚੱਲ, ਸ਼ਾਬਾਸ਼। ਫੜ ਇੱਥੋਂ, ਫਿਰ ਉੱਠ ਕੇ ਫੇਰ ਨਾਲ ਹੀ ਫਿਰ ਕਾਊਂਟਰ ਕਰਨਾ, ਫਿਰ ਵੜਨਾ ਉੱਥੇ। ਚੱਲ ਚੱਲ ਚੱਲ, ਆਪਣਾ ਹੱਥ ਅੰਦਰ ਉਹ ਸੂ- ਸੂਰਜ ਉਂਗਲਾਂ ਨਾ ਫੜ।
ਚਾਰ ਜ਼ੀਰੋ ਦਾ ਸਕੋਰ ਹੋ ਗਿਆ ਜੀ। ਬਹੁਤ ਵਧੀਆ ਕੁਸ਼ਤੀ। ਚਾਰ ਹਾਸਲ ਕੀਤੇ ਆ ਰੈੱਡ ਕਾਸਟਿਊਮ ਦੇ ਪਹਿਲਵਾਨ ਨੇ ਸੂਰਜ ਜਲੰਧਰ।
ਚੱਲ ਚੱਲ, ਸ਼ਾਬਾਸ਼, ਥੱਕ ਗਿਆ ਥੱਕ ਗਿਆ। ਓਏ ਓਏ, ਚਲਾ ਨਾ ਫਲਾਈ, ਚੱਲ। ਹਾਂ, ਚੱਲ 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 ਚੱਲ।
ਅਮਰੀਕ ਸਿੰਘ ਜੀ ਤੇ ਜੋਰਾ ਸਿੰਘ ਜੀ ਜਰਮਨ।
ਅੰਦਰ ਵੜ ਕੇ, ਦੂਰੋਂ ਨਹੀਂ।
ਸੂਰਜ ਪਹਿਲਵਾਨ ਦਾ ਮਾਨ ਸਨਮਾਨ ਜਿਹੜਾ ਹੈ ਨਗਦ ਰਾਸ਼ੀ ਦੇ ਨਾਲ ਤੇ ਨਾਲ ਦੇਸੀ ਘਿਓ ਦਿੱਤਾ ਜਾਵੇਗਾ ਸੋਲਾਂ ਫਰਵਰੀ ਨੂੰ। ਸੋ ਅਸੀਂ ਅਮਰੀਕ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਜੋਰੇ ਭਾਜੀ ਉਹਨਾਂ ਦਾ।
ਚੱਲ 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 ਚੱਲ, ਥੱਲੇ ਥੱਲੇ, ਟੰਗ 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 ਦਿਖਾਣੀ ਆ, ਚੱਲ ਬਾਹਰ। ਦੇ ਦੇ, ਸ਼ਾਬਾਸ਼, ਇੱਕ ਹੋਰ ਇੱਕ ਹੋਰ, ਸ਼ਾਬਾਸ਼।
ਇੱਕ ਪੁਆਇੰਟ ਹੋਰ ਸੂਰਜ ਨੇ। ਪੰਜ ਜ਼ੀਰੋ ਦੇ ਮੁਕਾਬਲੇ ਨਾਲ ਕੁਸ਼ਤੀ ਚੱਲ ਰਹੀ ਹੈ।
ਮਾਰ ਖਿੱਚ ਕੇ ਅਟੈਕ ਥੱਲੇ।
ਇੱਕ ਪਾਸੇ ਜ਼ਿਲ੍ਹਾ ਜਲੰਧਰ, ਦੂਜੇ ਪਾਸੇ ਜ਼ਿਲ੍ਹਾ ਮਾਨਸਾ।
ਲੈ ਕੇ ਲੈ ਕੇ ਕਰ। ਛੋਟੇ ਹੱਥ, ਛੋਟੇ ਹੱਥ, ਛੋਟੇ ਹੱਥ, ਜ਼ਿਆਦਾ ਲੰਮਾ ਨਾ, ਛੋਟੇ ਰਹਿ।
ਬਹੁਤ ਵੱਡੀਆਂ ਆਸਾਂ ਨੇ ਸੂਰਜ ਤੋਂ ਹੋਰ ਵੀ ਆਉਣ ਵਾਲੇ ਟਾਈਮ ਦੇ ਵਿੱਚ।
ਅੰਦਰ ਛੋਟੇ ਛੋਟੇ ਮੂਵਮੈਂਟ ਮੂਵਮੈਂਟ, ਪੈਰ ਚਲਾਈ ਚੱਲ, ਪੈਰ ਚਲਾਈ। ਬਲੂ ਪੈਸੇ ਪੈਸੇ ਬਲੂ। ਚੱਲ ਚੱਲ ਚੱਲ, ਸ਼ਾਬਾਸ਼। ਰਿਲੈਕਸ ਰਿਲੈਕਸ ਰਿਲੈਕਸ, ਓਏ ਟੇਕ ਕਰ।
ਹਾਂ, ਚੱਲ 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 ਚੱਲ। ਹੋਲਡਰ ਉਹਦਾ ਛਡਾ, ਗੁੱਟ ਛਡਾ ਪਹਿਲੋਂ, ਫੇਰ ਲੈ ਹੋਲਡਰ। ਹਾਂ, ਚੱਲ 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 ਚੱਲ।
ਅਮਰੀਕ ਸਿੰਘ ਤੇ ਜੋਰਾ ਸਿੰਘ ਜੀ ਜਰਮਨ ਵਾਲੇ ਪੰਜ ਸੌ ਰੁਪਏ ਸੂਰਜ ਦੇ ਲਈ ਪੁੱਜਾ ਕਰਦੇ ਆ। ਹੋਰ ਦੋ ਪੁਆਇੰਟ।
ਸੱਤ ਸੱਤ ਜ਼ੀਰੋ ਦਾ ਸਕੋਰ ਹੋ ਗਿਆ ਵੀ, ਸੱਤ ਜ਼ੀਰੋ। ਬਹੁਤ ਵਧੀਆ ਕੁਸ਼ਤੀ ਲੜਦਾ ਹੋਇਆ ਸੂਰਜ, ਸੱਤ ਜ਼ੀਰੋ ਦਾ ਸਕੋਰ।
ਵੈਰੀ ਗੁੱਡ, ਸ਼ਾਬਾਸ਼। ਚਲਾ ਕੇ, ਚਲਾ ਕੇ, ਟਾਈਮ ਹਾਂ, ਦੂਰੋਂ ਨਾ ਵੜ, ਚੱਲ ਦੂਰੋਂ ਕਿਉਂ ਵੜਦਾ ਵਾ? ਬਗਲ ਡੁੱਬ ਗਿਆ, ਚੱਲ ਅੰਦਰ, ਚੱਲ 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 ਚੱਲ, ਫੇਰ ਉਹਦੇ। ਵੈਰੀ, ਸ਼ਾਬਾਸ਼ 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 ਸ਼ਾਬਾਸ਼। ਟਾਈਮ ਹੋਣ ਲੱਗਾ ਵਾ।
ਹਾਂਜੀ, ਸਾਡੇ ਟੋਨੀ ਸੰਧੂ ਜੀ ਇੱਕ ਹਜ਼ਾਰ ਰੁਪਏ ਸੂਰਜ ਦੇ ਲਈ ਪੂਜਾ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਮੰਗਾ ਵਾਸੀ ਜੀ।
ਓਏ ਦੇ ਪਾਣੀ, ਦੇ ਪਾਣੀ।